ਬੁਢਲਾਡਾ ਨੇੜਲੇ ਪਿੰਡ ਕਲੀਪੁਰ ਵਿੱਚ ਪਿਛਲੇ ਦਿਨੀ ਹੋਈ ਇੱਕ ਦੁਖਦਾਈ ਘਟਨਾ 'ਚ ਗਰੀਬ ਮਜ਼ਦੂਰ ਗੋਰਾ ਸਿੰਘ ਦੇ ਮਕਾਨ ਦੀਆਂ ਦੋਨਾਂ ਕਮਰਿਆਂ ਦੀਆਂ ਛੱਤਾਂ ਅਚਾਨਕ ਗਿਰ ਗਈਆਂ। ਖੁਸ਼ਕਿਸਮਤੀ ਨਾਲ ਘਰ ਦੇ ਸਾਰੇ ਮੈਂਬਰ ਕੰਮ ਤੇ ਹੋਣ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਘਰ ਦਾ ਸਾਰਾ ਸਮਾਨ ਮਲਬੇ ਹੇਠ ਆ ਕੇ ਨਸ਼ਟ ਹੋ ਗਿਆ। ਸਮਾਜ ਸੇਵੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਆਗੂ ਮਾਸਟਰ ਕੁਲਵੰਤ ਸਿੰਘ, ਚਰਨਜੀਤ ਸਿੰਘ ਚਲਬੂਟੀ, ਹਰਦਿਆਲ ਸਿੰਘ ਕਾਮਰੇਡ ਅਤੇ ਨੱਥਾ ਸਿੰਘ ਨੇ ਮੌਕੇ ਤੇ ਪਹੁੰਚ ਕੇ ਪਰਿਵਾਰ ਨਾਲ ਸੰਵੇਦਨਾ ਜਤਾਈ ਅਤੇ ਭਰੋਸਾ ਦਿੱਤਾ ਕਿ ਮਕਾਨ ਦੀ ਮੁੜ ਉਸਾਰੀ ਲਈ ਸੰਸਥਾ ਪੂਰਾ ਸਹਿਯੋਗ ਦੇਵੇਗੀ। ਸੰਸਥਾ ਵੱਲੋਂ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਕਿ ਲੋੜਵੰਦ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਗੋਰਾ ਸਿੰਘ ਦੇ ਬੋੜਾਵਾਲ ਕਾਲਜ ਵਿੱਚ ਪੜ੍ਹਦੇ ਬੱਚੇ ਦੀ ਰਹਿੰਦੀ ਫੀਸ ਵੀ ਸੰਸਥਾ ਵੱਲੋਂ ਛੇਤੀ ਭਰੀ ਜਾਵੇਗੀ, ਤਾਂ ਜੋ ਸਿੱਖਿਆ 'ਚ ਕੋਈ ਵੀ ਰੁਕਾਵਟ ਨਾ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੁਹਾਨੂੰ ਪਤਾ ਲੱਗਿਆ ਹੈ ਕਿ ਕਲੀਪੁਰ ਦੇ ਵਿੱਚ ਬੁਢਲਾਡਾ ਦੇ ਨੇੜੇ ਜੋ ਪਿੰਡ ਹੈ, ਬਹੁਤ ਹੀ ਲੋੜਵੰਦ ਗਰੀਬ ਪਰਿਵਾਰ ਜੋ ਆਪਣੀ ਮਿਹਨਤ ਮਜ਼ਦੂਰੀ ਕਰਦੇ ਸਨ। ਦੋ ਕਮਰੇ ਸਨ, ਦੋਨੋਂ ਕਮਰੇ ਜੋ ਡਾਟਾਂ ਸਨ ਉਹ ਮੀਂਹ ਕਾਰਨ ਡਿੱਗ ਪਈਆਂ। ਇਹ ਸਵੇਰੇ ਉੱਠ ਕੇ ਕੰਮ ਤੇ ਚਲੇ ਗਏ, ਬਚਾਅ ਹੋ ਗਿਆ ਇਹਨਾਂ ਦਾ ਆਪਦਾ, ਪਰ ਪਰ ਜੋ ਸਮਾਨ ਸੀ ਸਾਰਾ ਉਹ ਸਾਰਾ ਹੀ ਤਹਿਸ ਨਹਿਸ ਹੋ ਗਿਆ। ਸਾਰਾ ਘਰੇਲੂ ਸਮਾਨ ਥੱਲੇ ਦਬ ਗਿਆ, ਬਰਬਾਦ ਹੋ ਗਿਆ। ਸੋ ਅੱਜ ਇਹ ਸਾਡੀ ਟੀਮ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਮੁਆਇਨਾ ਕਰਨ ਆਈ ਸੀਗੀ, ਦੇਖਣ ਆਈ ਸੀਗੀ। ਇਹ ਆਪਣੀ ਸੰਭਾਲ ਸੰਭਾਲ ਕਰ ਰਹੇ ਨੇ। ਸੋ ਬਹੁਤ ਹੀ ਪਰਮਾਤਮਾ ਨੇ ਕਹਿਰ ਮਚਾਇਆ, ਪਰ ਉਹਦੇ ਅੱਗੇ ਕੋਈ ਜ਼ੋਰ ਨਹੀਂ ਹੈ। ਸੋ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਗਿਆ ਕਿ ਜਦੋਂ ਵੀ ਇਹਨਾਂ ਨੇ ਕਮਰੇ ਪਾਉਣੇ ਨੇ, ਵੱਧ ਤੋਂ ਵੱਧ ਅਸੀਂ ਸਹਿਯੋਗ ਕਰਾਂਗੇ, ਜਿੰਨਾ ਵੀ ਵੱਧ ਹੋ ਸਕੇ ਮੀਟਿੰਗ ਕਰਕੇ। ਬੱਚਾ ਬੋੜਾਵਾਲ ਪੜ੍ਹਦਾ, ਜੋ ਇਹਦੀ ਫੀਸ ਰਹਿੰਦੀ ਹੈ ਉਹ ਵੀ ਅਸੀਂ ਕੱਲ੍ਹ ਪਰਸੋਂ ਭਰ ਕੇ ਆਵਾਂਗੇ। ਸੋ ਅਸੀਂ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਲੋੜਵੰਦਾਂ ਦੀ ਜ਼ਰੂਰ ਮਦਦ ਕਰੋ। ਮਿਹਨਤ ਕਰਕੇ ਗੁਜ਼ਾਰੇ ਮਸਾਂ ਹੁੰਦੇ ਨੇ, ਮਕਾਨ ਪਾਉਣਾ, ਸਮਾਨ ਬਣਾਉਣਾ ਬੜਾ ਔਖਾ ਹੁੰਦਾ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪਰਿਵਾਰ 'ਤੇ ਮਿਹਰ ਹੱਥ ਰੱਖਣ ਅਤੇ ਸਰਕਾਰ ਵੀ ਇਹਨਾਂ ਦੀ ਮਦਦ ਕਰੇ। ਅਸੀਂ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ।
ਮਾਤਾ ਜੀ, ਇਹ ਵੀ ਸੱਟ ਵੱਜੀ ਥੋੜ੍ਹੀ ਜਿਹੀ।
ਧੰਨਵਾਦ।